ਤੁਸੀਂ ਦੇਖ ਰਹੇ ਹੋ ਇੰਡੀਆ ਪੰਜਾਬ న్యూਸ ਟੀਵੀ ਗੁਰਦਾਸਪੁਰ ਗੋਲੀਕਾਂ ਦਾ ਦੋਸ਼ੀ ਫੜੇ ਜਾਣ ਤੋਂ ਬਾਅਦ ਚੇਅਰਮੈਨ ਰਮਨ ਬਹਿਣ ਨੇ ਪੰਜਾਬ ਵਾਚ ਹਾਊਸ ਦੇ ਮਾਲਕਾਂ ਨਾਲ ਮੁਲਾਕਾਤ ਕੀਤੀ ਪੱਤਰਕਾਰ ਕੁਲਬੀਰ ਸਿੰਘ ਖੋਕਰ ਦੀ ਖਾਸ ਰਿਪੋਰਟ ਬੀਤੇ ਦਿਨੀ ਗੁਰਦਾਸਪੁਰ ਦੇ ਮੇਨ ਬਾਜ਼ਾਰ ਵਿੱਚ ਪੰਜਾਬ ਵਾਚ ਹਾਊਸ ਨਾਮਕ ਸ਼ੋਰੂਮ ਤੇ ਗੋਲੀਆਂ ਚਨੌਣ ਵਾਲੇ ਦੋ ਦੋਸ਼ੀਆਂ ਵਿੱਚੋਂ ਇੱਕ ਦੋਸ਼ੀ ਦੇ ਫੜੇ ਜਾਣ ਤੋਂ ਬਾਅਦ ਪੰਜਾਬ ਹੈਲਥ ਸਿਸਟਮਜ਼ ਦੇ ਚੇਅਰਮੈਨ ਸ਼੍ਰੀ ਰਮਨ ਬਹਿਲ ਵੱਲੋਂ ਪੰਜਾਬ ਵਾਚ ਹਾਊਸ ਦੇ ਮਾਲਕਾਂ ਨਾਲ ਮੁਲਾਕਾਤ ਕੀਤੀ ਮੁਲਾਕਾਤ ਦੌਰਾਨ ਚੇਅਰਮੈਨ ਰਮਨ ਬਹਿਲ ਨੇ ਕਿਹਾ ਕਿ ਪੁਲਿਸ ਨੇ ਇੱਕ ਦੋਸ਼ੀ ਨੂੰ ਕਾਬੂ ਕਰ ਲਿਆ ਹੈ ਅਤੇ ਦੋਸ ਦੂਜੇ ਦੋਸ਼ੀ ਨੂੰ ਜਲਦੀ ਹੀ ਕਾਬੂ ਕਰ ਲਿਆ ਜਾਵੇਗਾ ਇਸ ਸਬੰਧੀ ਉਹਨਾਂ ਨੇ ਦੁਕਾਨਦਾਰਾਂ ਅਤੇ ਵਪਾਰੀਆਂ ਦੀ ਸੁਰੱਖਿਆ ਲਈ ਫੁੱਟਾ ਪ੍ਰਬੰਧ ਕੀਤੇ ਜਾਣ ਲਈ ਕਿਹਾ ਪਰਮੇਸ਼ਵਰ ਨੇ ਕਿਰਪਾ ਕੀਤੀ ਕਿ ਕਿਸੇ ਦਾ ਕੋਈ ਜਾਨੀ ਨੁਕਸਾਨ ਨਹੀਂ ਹੋਇਆ ਪਰ ਮੈਂ ਜੁੱਤੀ ਆਇਆ ਮਾਨੂੰ ਘਰਸਾ ਕਿ ਜਿਹੜੇ ਗਲਪਰੇਟ ਸੀਗੇ ਜਿਨ੍ਹਾਂ ਨੂੰ ਮਾਰਗੇਨ ਇਤਿਆਸ ਸੀ ਕਿ ਸਮਾਜ ਵਿਰੋਧੀ ਅੰਸਰ ਉਹ ਅੱਜ ਫੜੇ ਗਏ ਨੇ ਇੱਕ ਬੰਦਾ ਉਹਨੇ ਫੜਿਆ ਗਿਆ ਔਰ ਪੁਲਿਸ ਦੂਸਰੇ ਦੇ ਪਿੱਛੇ ਵੀ ਲੱਗੀ ਆ ਉਹ ਵੀ ਫੜਿਆ ਜਾਂਦਾ ਸੋ ਮੈਂ ਅੱਜ ਇਲਾਕਾ ਵਾਸੀਆਂ ਨੂੰ ਸ਼ਹਿਰ ਵਾਸੀਆਂ ਨੂੰ ਇੱਕ ਵਿਸ਼ਵਾਸ ਦਿਵਾਉਣਾ ਕਿ ਸਾਡੀ ਸਰਕਾਰ ਆਮ ਆਦਮੀ ਪਾਰਟੀ ਦੀ ਸਰਕਾਰ ਤੁਹਾਡੇ ਮਾਲ ਦੀ ਰਾਖੀ ਕਰਨ ਲਈ ਵਚਨਬੱਧ ਹੈ ਔਰ ਕਿਸੇ ਵੀ ਕੀਮਤ ਉੱਪਰ ਜਿਹੜੇ ਸਮਾਜ ਵਿਰੋਧੀ ਅਨਸਰ ਨੇ ਜਿਹਨਾਂ ਨੂੰ ਆਪਾਂ ਐਂਟੀ ਸੋਸ਼ਲ ਐਲੀਮੈਂਟ ਕਹਿੰਦੇ ਆ ਇਹਦੇ ਵੀ ਸਰ ਨਹੀਂ ਚੁੱਕਣ ਦਿੱਤਾ ਜਾਊਗਾ ਔਰ ਮੈਂ ਅੱਜ ਜਲਦੀਆਂ ਗਰਾਈਆਂ ਤੋਂ ਪੰਜਾਬ ਪੁਲਿਸ ਦਾ ਖਾਸ ਕਰਕੇ ਜਿਹੜੇ ਸਾਡੇ ਐਸਐਸਪੀ ਬਰਨਾਲਾਸਪੁਰ ਨੇ ਦਿੱਤੇ ਜੀ ਉਹਨਾਂ ਦਾ ਵੀ ਮੈਂ ਧੰਨਵਾਦ ਕਰਦਾ ਔਰ ਉਹਨੂੰ ਮੁਬਾਰਕ ਦਿਨਾ ਕਿ ਇਹ ਜਿਹੜਾ ਇੱਕ ਇਨਸੀਡੈਂਟ ਹੋਇਆ ਸੀ ਜਿਹੜੀ ਇੱਕ ਸ਼ਹਿਰ ਦੇ ਵਿੱਚ ਬੜੀ ਚਰਚਾ ਆਈ ਔਰ ਕਿਸੇ ਹੱਦ ਤੱਕ ਲੋਕਾਂ ਦੇ ਵਿੱਚ ਥੋੜਾ ਜਿਹਾ ਡਰ ਦਾ ਮਾਹੌਲ ਵੀ ਆ ਗਿਆ ਸੀਗਾ ਪਰ ਉਹਨਾਂ ਨੇ ਬਹੁਤ ਤੇਜ਼ੀ ਦੇ ਨਾਲ 17 ਜੁਲਾਈ ਨੂੰ ਇਹ ਹੋਇਆ ਹੁੰਦਾ ਇਹ ਅਈ ਨੂੰ ਬਾਈ ਸ਼ਾਮ ਨੂੰ ਕਈ ਨੂੰ ਉਹ ਬੰਦੇ ਜਿਹੜੇ ਨੇ ਫੜੇ ਜਾਂਦੇ ਨੇ ਸੋ ਬਹੁਤ ਕੁਇਕ ਐਕਸ਼ਨ ਲਿਆ ਉਹਦੇ ਲਈ ਪੰਜਾਬ ਪੁਲਿਸ ਵਧਾਈ ਦੀ ਪਾਤਰ ਹੈ ਉਹਨਾਂ ਦੇ ਨਾਲ ਹੀ ਮੈਂ ਧੰਨਵਾਦ ਕਰਦਾ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦਾ ਸ਼੍ਰੀ ਗਗਨਪਰ ਸਿੰਘ ਡਿਪਟੀ ਕਮਿਸ਼ਨਰ ਬਰਦਾਸਕੌਰ ਔਰ ਡੀਆਈਜੀ ਬਾਰਡਰ ਰੇਜ ਮਾਨਕ ਸਿੰਘ ਜੀ ਜਿਨ੍ਹਾਂ ਨੇ ਸਾਰੇ ਨੇ ਟੀਮ ਵਰਕ ਕਰਕੇ ਇਸ ਮਸਲੇ ਨੂੰ ਹੱਲ ਕੀਤਾ ਔਰ ਮੈਂ ਆਪਣੇ ਸ਼ਹਿਰ ਵਾਸੀਆਂ ਨੂੰ ਇਹ ਵਿਸ਼ਵਾਸ ਦਿਵਾਉਣਾ ਚਾਹੁੰਦਾ ਕਿ ਤੁਸੀਂ ਸਾਰੇ ਚੰਗੇ ਵਪਾਰੀ ਹੋ ਤਗੜੇ ਹੋ ਕੇ ਆਪਣੇ ਕੰਮ ਕਰੋ ਕਿਸੇ ਕਿਸਮ ਦੀ ਕੋਈ ਪ੍ਰੋਬਲਮ ਲਾਅ ਐਂਡ ਆਰਡਰ ਵੱਲੋਂ ਨਹੀਂ ਹੋਣ ਦਿੱਤੀ ਜਾਊਗੀ ਇਹ ਤੁਹਾਡੀ ਜਾਣ ਮਾਲ ਦੀ ਰਾਖੀ ਸਰਕਾਰ ਦੀ ਪਹਿਲੀ ਡਿਊਟੀ ਹੈ ਸਾਡੇ ਮੁੱਖ ਮੰਤਰੀ ਜੀ ਇਸ ਵੱਲੋਂ ਬਹੁਤ ਸੰਵੇਦਨਸ਼ੀਲ ਨੇ ਕਿ ਜਿੰਨਾ ਚਿਰ ਲਾਅ ਐਂਡ ਆਰਡਰ ਦੀ ਗੱਲ ਆਉਂਦੀ ਹੈ ਉਹ ਕਿਸੇ ਨੂੰ ਬਖਸ਼ਿਆ ਨਹੀਂ ਜਾਂਦਾ ਖਾਸ ਕਰਕੇ ਲਾਅ ਐਂਡ ਆਰਡਰ ਦੇ ਵਿੱਚ ਕਿਤੇ ਵੀ ਕੋਈ ਵੀ ਪੋਲੀਟੀਕਲ ਇੰਟਰਫੇਰੈਂਸ ਜਿਹੜੀ ਆ ਉਹ ਨਹੀਂ ਹੋਊਗੀ ਸੋ ਸ੍ਰੀ ਜੀ ਤੁਹਾਡੇ ਤੁਹਾਨੂੰ ਇਸ ਸਾਲ ਦੀ ਮੁਬਾਰਕ ਆ ਜਿਹੜੇ ਬੰਦੇ ਜਾਨ ਫੜੇ ਗਏ ਨੇ ਔਰ ਜਿਹੜੀ ਤੁਹਾਡੀ ਕੋ ਪਲੇ ਸੀਗੀ ਉਹਦੇ ਤੇ ਬਹੁਤ ਤੇਜ਼ੀ ਦੇ ਨਾਲ ਅਸਰ ਹੋਇਆ ਔਰ ਮੈਂ ਅੱਜ ਬੁਧਾਰ ਮੰਡਲ ਗੁਰਦਾਸਪੁਰ ਦਾ ਵੀ ਪ੍ਰਵਾਦ ਕਰਦਾ ਸਾਡੇ ਖਾਲਸਾ ਜੀ ਦੇ ਚੇਅਰਮੈਨ ਸਾਹਿਬ ਨੇ ਲਗੀਰ ਜੀ ਨੇ ਸਮਝ ਨੇ ਲੰਦਾ ਜੀ ਨੇ ਰਮੀ ਜੀ ਨੇ ਸਭੀ ਮੰਡੀ ਤੋਂ ਲੇਅਰ ਸਾਹਿਬ ਇਹਨਾਂ ਸਾਰਿਆਂ ਨੇ ਇਕਜੁੱਟ ਹੋ ਕੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਦੇ ਸਾਹਮਣੇ ਬਾਜ਼ਾਰ ਦੇ ਮਸਲੇ ਚੁੱਕੇ ਸੀਗੇ ਔਰ ਉਹਦੇ ਵਿੱਚ ਕੇਕ ਐਕਸ਼ਨ ਹੋ ਗਿਆ ਅੱਗੇ ਤੋਂ ਵੀ ਕਾ ਬੇਲਦੀ ਕਰੂੰਗਾ ਵਪਾਰ ਮੰਡਲ ਉਪਾਰੀਆਂ ਦੀ ਜੀ ਨਮਾਇੰਦੀ ਕੀ ਕਰ ਲਿਓ ਕੋਈ ਵੀ ਗੱਲ ਹੋਵੇ ਡਿਸਟ੍ਰਿਕਟ ਐਡਮਿਨਿਸਟ੍ਰੇਸ਼ਨ ਹਮੇਸ਼ਾ ਤੁਹਾਡੇ ਨਾਲ ਮਜ਼ਬੂਤੀ ਨਾਲ ਖੜੀ ਆ ਔਰ ਡੇ ਟੂ ਡੇ ਦੇ ਵਿੱਚ ਵੀ ਜੇ ਕੋਈ ਆ ਮਸਲਾ ਹੁੰਦਾ ਹਤੇਸ਼ ਭਾਜਨ ਜੀ ਉਹ ਜ਼ਰੂਰ ਐਡਮਿਨਿਸਟ੍ਰੇਸ਼ਨ ਦੇ ਧਿਆਨ ਦੇ ਵਿੱਚ ਲਿਆਓ ਤਾਂ ਕਿ ਕਬਾ ਪੈਰ ਹੋ ਕੇ ਜੇ ਤੁਹਾਡੀ ਮਸਲੇ ਸਸਿਆ ਨੇ ਉਹ ਹੱਲ ਕਰਾਂਗੇ ਸੋ ਇੱਕ ਵਾਰੀ ਫੇਰ ਉਹ ਖਾਲਗੁਰੂ ਦਾ ਧੰਨਵਾਦ ਤੁਹਾਨੂੰ ਸਾਡੇ ਵੀਰ ਉਹਨੇ ਆਪਣੇ ਪਰਿਵਾਰ ਦੇ ਕੇ ਬਚਾਇਆ ਵੀ ਆ ਔਰ ਇੱਕ ਢਿੱਕੀ ਵਧਾਈ ਦਾ ਪਾਤਰ ਆ ਕਿ ਜਿਹਨੇ ਮਜ਼ਬੂਤੀ ਦੇ ਨਾਲ ਇਸ ਇਨਸੀਡੈਂਟ ਦੇ ਖਿਲਾਫ ਗੱਲ ਕੀਤੀ ਆ ਔਰ ਆਪਣੇ ਆਪ ਨੂੰ ਮਜ਼ਬੂਤ ਕੀਤਾ ਇਹਨੇ ਸਾਰੇ ਵਪਾਰੀਆਂ ਦੇ ਜਿਸਵਾਦਾਂ ਦੀ ਤਸਦੀਕੀ ਕਰਦੇ ਹੋ ਸਾਰਿਆਂ ਨਾਲ ਇੱਕ ਬਹੁਤ ਵਧੀਆ ਸਿਸਟਮ ਬਣਾ ਕੇ ਇਹਨੇ ਦੱਸਿਆ ਵੀ ਤਾਂ ਕਿ ਜਿਹੜੇ ਐਂਟੀ ਸੋਸ਼ਲ ਐਲੀਮੈਂਟ ਨੇ ਉਹਨਾਂ ਦਾ ਕਿਵੇਂ ਨਿਵਿੱਚਾ ਲਾ ਸਕਦਾ ਸੋ ਸਰਕਾਰ ਔਰ ਅਨੁਸਰਣ ਦੇ ਇਸ ਢਿੱਕੀ ਕਾਣੇ ਨਾਲ ਖੜੀ ਆ ਔਰ ਕੋਈ ਵੀ ਬਰਦਾਸ਼ਤਪੁਰ ਦੇ ਵਿੱਚ ਐਸਾ ਇਨਸੀਡੈਂਟ ਪਰਮਿਸ਼ਨ ਕਰੇ ਹੋਵੇ ਵੀ ਨਾ ਪਰ ਜੇ ਕੋਈ ਹੋਏ ਨੇ ਭਾਵੇਂ ਬਰਦਾਸ਼ਤਦਾ ਸੀ ਭਾਵੇਂ ਬਰਦਾਸ਼ਤਪੁਰ ਦਾ ਸੀਗਾ ਉਹ ਪਹਿਲ ਦੇ ਆਧਾਰ ਦੇ ਉੱਪਰ ਪੰਜਾਬ ਦੀ ਪੁਲਿਸ ਨੇ ਉਹਨੂੰ ਹੱਲ ਕਰਕੇ ਦਿੱਤਾ ਸਾਡੀ ਪੁਲਿਸ ਜਿਹੜੀ ਸਾਡੀ ਪਿਆ ਸਾਰੇ ਹਿੰਦੁਸਤਾਨ ਚ ਬੈਸਟ ਪਰਫਾਰਮਿੰਗ ਫੋਰਸ ਹੈਗੀ ਆ ਔਰ ਇੱਕ ਵਾਰੀ ਫੇਰ ਤਸਸਮ ਸਿੰਘ ਬਰਦਾਸ਼ਤਪੁਰ ਦੀ ਸਾਰੀ ਟੀਮ ਨੂੰ ਕੋਮਾਰਗ ਬਾਦ ਤੇ ਧੰਨਵਾਦ